ਇੱਕ ਕੋਲੀ ਡਾਈਂਗ ਯੂਨਿਟ ਹੈਗੀ ਆਪਣੇ ਫੋਕਲ ਪੁਆਇੰਟ ਫੇਜ਼ 8 ਦੇ ਵਿੱਚ। ਇੱਥੇ ਜਿਹੜਾ ਸੀਗਾ ਕੱਲ ਸ਼ਾਮ ਨੂੰ ਲਗਭਗ 5 ਤੋਂ 5:30 ਦੇ ਨੇੜੇ ਤੇੜੇ ਜਿਹੜੀ ਹੈਗੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਫੈਕਟਰੀ ਜਿਹੜੀ ਹੈ ਉਹ ਕੋਲੈਪਸ ਹੋ ਗਈ। ਮੌਕੇ ਤੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੀ ਟੀਮਾਂ ਅਸੀਂ ਨਾਲ ਦੇ ਨਾਲ ਪਹੁੰਚਾਈ ਤੇ ਫਿਰ ਨਾਲ ਹੀ ਮੌਕੇ ਦੇ ਹਾਲਾਤ ਨੂੰ ਦੇਖਦੇ ਹੋਏ ਐਨਡੀਆਰਐਫ ਦੀ ਟੀਮਾਂ ਵੀ ਮੋਬਿਲਾਈਜ਼ ਕੀਤੀਆਂ ਗਈਆਂ। ਮੁੱਢਲੀ ਪੜਤਾਲ ਤੋਂ ਜਦੋਂ ਸੁਪਰਵਾਈਜ਼ਰ ਤੇ ਓਨਰ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੂੰ ਪੁੱਛਿਆ ਗਿਆ ਕਿ ਜੀ ਕਿ ਕਿਸ ਤਰ੍ਹਾਂ ਦੀ ਐਕਟੀਵਿਟੀਜ਼ ਹੋ ਰਹੀ ਸੀਗੀ ਤੇ ਕੀ ਕਾਰਨ ਹੋ ਸਕਦੇ ਨੇ। ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਫੈਕਟਰੀ ਦਾ ਸੀਗਾ ਸਲੈਬ ਦਾ ਤੇ ਲੈਂਟਰ, ਆਪਣਾ ਜਿਹੜਾ ਲੈਂਟਰ ਹੁੰਦਾ ਉਹਦਾ ਜਿਹੜਾ ਕੰਮ ਸੀਗਾ ਉਹ ਚੱਲ ਰਿਹਾ ਸੀਗਾ ਤੇ ਉਹ ਕੰਮ ਕਰਨ ਵੇਲੇ ਜਿਹੜਾ ਹੈਗਾ ਕੁਝ ਇਸ ਤਰ੍ਹਾਂ ਦੀ ਘਟਨਾ ਵਾਪਰੀ, ਜਿਹੜੇ ਸੀਗੇ ਕਲੈਂਪ ਸੀਗੇ ਉਹ ਰਿਮੂਵ ਹੋ ਗਏ ਔਰ ਉਸ ਕਰਕੇ ਜਿਹੜਾ ਹੈਗਾ ਸਲੈਬ ਇੱਕਦਮ ਹੀ ਗਰਾਊਂਡ ਫਲੋਰ ਦਾ ਨੀਚੇ ਡਿੱਗ ਗਿਆ, ਜਿਸ ਕਰਕੇ ਪੂਰੀ ਬਿਲਡਿੰਗ ਜਿਹੜੀ ਹੈ ਪੂਰੀ ਦੀ ਪੂਰੀ ਥੱਲੇ ਡਿੱਗ ਗਈ। ਮੁੱਢਲੀ ਪੜਤਾਲ ਤੋਂ ਇਹ ਵੀ ਸਾਹਮਣੇ ਆਇਆ ਕਿ 29 ਬੰਦੇ ਜਿਹੜੇ ਸੀਗੇ ਕੱਲ ਇਸ ਫੈਕਟਰੀ ਦੇ ਵਿੱਚ ਲੇਬਰਸ ਜਿਹੜੀ ਸੀਗੀ ਕੰਮ ਤੇ ਆਈਆਂ ਸੀਗੀਆਂ, including supervisor and lab technician and everyone. ਉਹਦੇ ਵਿੱਚੋਂ ਕੁਝ ਬੰਦਿਆਂ ਨੂੰ ਮਾਈਨਰ ਇੰਜਰੀਜ਼ ਵੀ ਜਿਹੜੀ ਹੈ ਉਹਨਾਂ ਨੂੰ ਫੇਸ ਕਰਨੀ ਪਈ। ਉਹਨਾਂ ਨੂੰ ਤੁਰੰਤ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫੋਰਟਿਸ ਹਸਪੀਟਲ ਦੇ ਵਿੱਚ ਮੂਵ ਕੀਤਾ ਗਿਆ। ਉਹ ਸਾਰੇ ਇਸ ਵੇਲੇ ਆਊਟ ਆਫ ਡੇਂਜਰ ਨੇ। ਨਾਲ ਹੀ ਜਿਹੜੇ ਕੁਝ ਬੰਦੇ ਟਰੈਪ ਹੋਏ ਸੀਗੇ ਉਹਦੇ ਵਿੱਚੋਂ ਤਿੰਨ ਬੰਦੇ, ਦੋ ਬੰਦਿਆਂ ਦੀ ਜਿਹੜੀ ਹੈ ਡੈਥ ਹੋ ਚੁੱਕੀ ਹੈ। ਇੱਕ as of now preliminary information, ਜਿਸ ਤਰ੍ਹਾਂ ਲੋਕਾਂ ਦੇ ਨਾਲ ਗੱਲ ਕਰਕੇ ਪਤਾ ਚੱਲ ਰਿਹਾ ਹੈ, ਇੱਕ ਬੰਦਾ ਹੁਣ ਵੀ ਟਰੈਪ ਹੈ ਜਿਵੇਂ ਉਹ ਕਹਿ ਰਹੇ ਨੇ। ਉਹ ਵੀ ਅਸੀਂ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਪਾਸੇ ਜਿਹੜਾ ਹੈਗਾ ਉਹ ਰੈਸਕਿਊ ਆਪਰੇਸ਼ਨ ਸਾਡੇ ਇਸ ਵੇਲੇ ਚੱਲ ਰਹੇ ਹੈਗੇ। ਬਾਕੀ ਜਿਹੜਾ ਹੈਗਾ ਤਿੰਨ ਚਾਰ ਬੰਦੇ ਜਿਹੜੇ ਨੇ ਉਹ ਅਸੀਂ ਸੇਫਲੀ ਰੈਸਕਿਊ ਕਰ ਲਏ, ਉਹ ਵੀ ਆਊਟ ਆਫ ਡੇਂਜਰ ਨੇ। ਮੈਡੀਕਲ ਟੀਮਾਂ ਪੂਰੀਆਂ ਇੱਥੇ ਹੈਗੀਆਂ, ਫਾਇਰ ਬ੍ਰਿਗੇਡ ਦੀ ਟੀਮਾਂ ਹੈਗੀਆਂ, ਐਨਡੀਆਰਐਫ ਦੀ ਤਿੰਨ ਟੁਕੜੀਆਂ ਇਸ ਵੇਲੇ ਮੌਕੇ ਤੇ ਹੈ ਤੇ ਐਫਆਈਆਰ ਜਿਹੜੀ ਹੈਗੀ ਆਪਣੇ ਪੁਲਿਸ ਵੱਲੋਂ ਆਪਣੇ ਅੰਡਰ ਵੇਰੀਅਸ ਸੈਕਸ਼ਨਸ ਉਹ ਆਲਰੇਡੀ ਰਜਿਸਟਰ ਕੀਤੀ ਜਾ ਚੁੱਕੀ ਹੈ ਚਾਰ ਬੰਦਿਆਂ ਦੇ ਖਿਲਾਫ ਤੇ ਜੋ ਵੀ ਅਪਡੇਟ ਹੋਏਗੀ ਤੁਹਾਡੇ ਨਾਲ ਤੁਰੰਤ ਸਾਂਝੀ ਕੀਤੀ ਜਾਵੇਗੀ।
ਸਰ, ਕਿੰਨਾ ਕਿੰਨਾ ਤੇ FIR ਦਰਜ ਹੋਈ ਹੈ ਸਰ?
ਹੁਣ ਕਿਸ ਨੂੰ ਰੈਸਕਿਊ ਕੀਤਾ ਗਿਆ, ਉਹਦਾ ਕੀ ਨਾਮ ਹੈ ਜੀ?
ਦੀ ਪਛਾਣ ਸਰ ਕਿਦੋਂ ਹੋਈ ਹੈ?
ਉਸ ਦੀ ਪਛਾਣ ਹੋਈ ਹੈ?
ਸਰ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ, ਸਰ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਕੀ?
ਇੱਕ ਇੱਕ ਕਰਕੇ ਪਲੀਜ਼। ਜੀ, ਉਹ ਸ਼ਨਾਖਤ ਇਸ ਵੇਲੇ ਚੱਲ ਰਹੀ ਹੈ। ਦੋ ਡੈਥ ਹਜੇ ਅਸੀਂ ਕਹਿ ਸਕਦੇ ਹਾਂ, ਇੱਕ ਡੈਥ ਕਨਫਰਮ ਹੋਈ ਹੈ, ਇੱਕ ਹੁਣੇ ਬੋਡੀ ਗਈ ਹੈ, ਉਹਦੀ ਅਵੇਟਡ ਹੈ ਕਿ ਕੀ ਡਾਕਟਰਸ ਦੇ ਐਗਜ਼ਾਮੀਨੇਸ਼ਨ ਤੋਂ ਬਾਅਦ ਉਹ ਵੀ ਤੁਹਾਨੂੰ ਦੱਸ ਦਿੱਤਾ ਜਾਵੇ।
ਸਰ, ਜਿਹੜੀ ਬੋਡੀ ਤੁਸੀਂ ਹੁਣ ਕਹਿ ਰਹੇ ਹੋ ਗਈ ਹੈ, ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈ?
ਸਰ, ਜਿਨ੍ਹਾਂ ਦੀ FIR,
ਕੰਡੀਸ਼ਨ ਕ੍ਰਿਟੀਕਲ ਲੱਗ ਰਹੀ ਸੀ, ਬਾਕੀ ਮੈਡੀਕਲ ਐਗਜ਼ਾਮੀਨੇਸ਼ਨ ਉਪਰੰਤ ਹੀ ਤੁਹਾਨੂੰ ਦੱਸਿਆ ਜਾ ਸਕਦਾ ਹੈ ਕੀ ਕੀ
ਸਰ, ਜਿਨ੍ਹਾਂ ਦੀ FIR ਹੋਈ ਹੈ ਉਹਨਾਂ ਦੇ ਨਾਮ ਕੀ ਹੈ? ਮਾਲਕ ਵੀ ਇਨਕਲੂਡਿੰਗ ਹੈ?
ਉਹ that FIR the copy ਅਸੀਂ ਤੁਹਾਨੂੰ ਹੁਣੇ ਮੁਹੱਈਆ ਕਰਾ ਦਿੰਦੇ ਹਾਂ, ਉਹਦੇ ਵਿੱਚ ਤੁਸੀਂ ਜਿਹੜੀ ਹੈਗੀ ਉਹ ਦੈਟ ਗ੍ਰਿਫਤਾਰੀ ਇਸ ਵੇਲੇ ਹਜੇ ਅਰੈਸਟ ਨਹੀਂ ਹੋਈ ਹੈ, ਤਫਤੀਸ਼ ਚੱਲ ਰਹੀ ਹੈ ਤੇ ਉਹਨਾਂ ਨੂੰ ਤੁਰੰਤ ਹੀ ਅਰੈਸਟ ਕਰ ਲਿਆ
ਸਰ, ਉਹਦੇ 'ਚ ਕਿਸੇ ਨੂੰ ਅਰੈਸਟ ਕੀਤਾ ਗਿਆ?
ਕਰੰਟਲੀ ਕਿੰਨੀਆਂ ਟੀਮਸ ਐਨਡੀਆਰਐਫ ਦੀਆਂ ਲੱਗੀਆਂ?
ਜਾਵੇਗਾ। ਐਨਡੀਆਰਐਫ ਦੀ ਤਿੰਨ ਟੁਕੜੀਆਂ ਜਿਹੜੀਆਂ ਹੈਗੀਆਂ ਇਸ ਵੇਲੇ ਇੱਥੇ ਮੌਕੇ ਤੇ ਮੌਜੂਦ।
ਸਰ, ਹਜੇ ਇਹ ਫਿਲਹਾਲ ਇੱਕ ਬੰਦਾ ਹੋਰ ਦੱਸਿਆ ਜਾ ਰਿਹਾ ਹੈ ਅੰਦਰ ਫਸਿਆ ਹੋਇਆ।
ਜਿਹੜਾ ਜਿਸ ਤਰ੍ਹਾਂ ਇਨਫੋਰਮੇਸ਼ਨ ਅਸੀਂ ਲੇਬਰ ਤੋਂ ਹੀ ਪੁੱਛ ਰਹੇ ਹੈਗੇ, ਕੱਲ ਜਿਹੜੇ ਹੈਗੇ ਅਸੀਂ ਫੋਰਟਿਸ ਦੇ ਵਿੱਚ ਅੱਜ ਸਵੇਰੇ ਵੀ ਮੈਂ ਜਾ ਕੇ ਆਇਆ, ਕੱਲ ਸ਼ਾਮ ਨੂੰ ਮੈਂ ਜਾ ਕੇ ਆਇਆ ਸੀ ਕਿ ਉੱਥੇ ਜਿਹੜੇ ਲੇਬਰ ਕੰਮ ਕਰ ਰਹੇ ਸੀ ਉਹਨਾਂ ਨੂੰ ਹੀ ਪੁੱਛਿਆ ਸੀਗਾ ਕਿ ਕੌਣ ਕੌਣ ਹੋਰ ਪ੍ਰੈਜ਼ੈਂਟ ਨੇ ਤੇ ਹੁਣ ਇੱਕ ਜਿਹੜੀ ਇਨਫੋਰਮੇਸ਼ਨ ਨਾਲ ਅਸੀਂ ਗੈਦਰ ਕੀਤੀ ਹੈ, ਇਹ ਲੱਗਦਾ ਹੈ ਕਿ ਇੱਕ ਬੰਦਾ ਹਜੇ ਹੋਰ ਟਰੈਪਡ ਹੈ। ਸਾਡੇ ਜਿਹੜੇ ਪ੍ਰਬੰਧ, ਆਪਣੇ ਜਿਹੜੇ ਰੈਸਕਿਊ ਟੀਮਾਂ ਹੈਗੀਆਂ, ਉਹ ਪੂਰੀ ਆਪਰੇਸ਼ਨ ਕਰ ਰਹੀ ਹੈ।
ਬੰਦਾ ਰੈਸਕਿਊ ਕੀਤਾ ਗਿਆ, ਬੰਟੀ ਹੈ ਕਿ ਜਾਦਵ ਹੈ, ਲਲਨ ਜਾਦਵ?
ਜੀ, ਹਜੇ ਉਹਦੀ ਆਈਡੈਂਟੀਫਿਕੇਸ਼ਨ ਨਹੀਂ ਹੋਈ ਹੈ। ਉਹੀ ਮੈਂ ਤੁਹਾਨੂੰ ਕਹਿ ਰਿਹਾ, ਜਿਵੇਂ ਹੀ ਸਾਨੂੰ ਪੇਸ਼ੈਂਟ ਜਿਹੜਾ ਹੈਗਾ ਮਿਲਿਆ ਹੈਗਾ ਸੀ, ਨਾਲ ਹੀ ਉਹਨੂੰ ਪ੍ਰੋਟੋਕਾਲ ਦੇ ਮੁਤਾਬਿਕ ਹਸਪੀਟਲ ਪਹੁੰਚਾਇਆ, ਜਿਸ ਕਰਕੇ ਕੋਈ ਵੀ ਸੈਕਿੰਡ ਜਿਹੜਾ ਹੈਗਾ ਉਹ ਖਰਾਬ ਨਹੀਂ ਹੋਣਾ ਚਾਹੀਦਾ ਹੈ। ਪੰਜਾਬ ਸਰਕਾਰ ਵੱਲੋਂ ਜਿਹੜੀ ਵੀ ਮੈਡੀਕਲ ਟ੍ਰੀਟਮੈਂਟ ਹੈ, ਉਹ ਸਰਕਾਰ ਵੱਲੋਂ ਕੀਤਾ ਜਾਵੇਗਾ ਤੇ ਜਿਹੜੀ ਹੈ ਲੋੜੀਂਦੇ ਮੁਆਵਜ਼ਾ ਵੀ ਤੁਰੰਤ ਦਿੱਤਾ ਜਾਵੇਗਾ।
ਸਾਹਮਣੇ ਆਇਆ ਕਿ ਇਹ ਬਿਲਡਿੰਗ ਸੇਫ ਸੀ ਜਾਂ ਕੋਈ ਅਨਸੇਫ?
ਜੀ, ਮੁੱਢਲੀ ਜਾਂਚ ਦੇ ਵਿੱਚ ਇਸ ਤਰ੍ਹਾਂ ਹੈ ਜੀ, ਅਸੀਂ ਆਲਰੇਡੀ ਮੈਜਿਸਟਰੀਅਲ ਇਨਕੁਆਇਰੀ SDM East ਦੇ ਅੰਡਰ ਬਣਾ ਦਿੱਤੀ ਗਈ ਹੈ, ਜਿਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟਸ ਤੋਂ, ਪੁਲਿਸ ਡਿਪਾਰਟਮੈਂਟ ਤੋਂ, ਪੋਲਿਊਸ਼ਨ ਕੰਟਰੋਲ ਬੋਰਡ ਤੋਂ, ਫੈਕਟਰੀਜ਼ ਤੋਂ, PWD structure safety ਵਗੈਰਾ, ਉਹ ਸਾਰੇ ਪੈਮਾਨੇ ਘੋਖ ਕੇ ਫਿਰ ਦੱਸਣਗੇ ਕਿ ਕਾਜ਼ ਕੀ ਸੀਗਾ, ਕਿਹਦੇ ਕਿਸ ਪਾਸੇ ਕੋਤਾਹੀ ਸੀਗੀ ਤੇ ਉਹ ਬਣਦੀ ਕਾਰਵਾਈ ਤੁਰੰਤ ਕੀਤੀ ਜਾਵੇਗੀ।